ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਆ, ਮੈਂ ਦੇਖੀ, ਉਹਦੇ ਵਿੱਚ ਇੱਕ ਲੇਡੀ ਮੱਥਾ ਟੇਕ ਰਹੇ ਅੰਦਰ, ਚਾਰ ਪੰਜ ਲੇਡੀਜ਼ ਉਹਨਾਂ ਨੂੰ ਘੇਰਾ ਪਾ ਕੇ ਤੇ ਉਹਨਾਂ ਦੇ ਇੱਕ ਲਿਫਾਫਾ ਜਿਹਾ ਰੱਖ ਕੇ ਤੇ ਜਿਹੜਾ ਉਹਨਾਂ ਦੀ ਚੂੜੀ ਉਤਾਰ ਰਹੀ ਹੈ। ਇਸ ਸੰਬੰਧ 'ਚ ਕੰਪਲੇਂਟ ਸਾਡੇ ਕੋਲ ਆ ਗਈ ਹੈ। ਇਹ 'ਚ ਅਸੀਂ ਕਾਨੂੰਨੀ ਕਾਰਵਾਈ ਅਗਲੀ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੈਕ ਕਰਕੇ ਜਿਹੜੀ ਲੇਡੀ ਹੈ।
ਤਾਂ ਸਰ, ਕਿੰਨੀਆਂ ਮਹਿਲਾਵਾਂ ਇਹਦੇ ਵਿੱਚ ਦਿਖਾਈ ਦੇ ਰਹੀਆਂ ਨੇ ਜਿਹੜੀਆਂ ਇੱਕ ਜਨਾਨੀ ਦੇ ਮਗਰ ਲੱਗ ਗਈਆਂ ਨੇ ਜੀ?
ਤੇ ਚਾਰ ਤੋਂ ਪੰਜ ਮਹਿਲਾਵਾਂ ਦਿਖਾਈ ਦੇ ਨੇ। ਕਾਫੀ ਵੈਸੇ ਭੀੜ ਹੈ, ਕਾਫੀ ਲੇਡੀਜ਼ ਨੇ ਉੱਥੇ, ਪਰ ਸ਼ੱਕੀ ਜਿਹੜੀਆਂ ਸਸਪੈਕਟਡ ਨੇ ਚਾਰ ਤੋਂ ਪੰਜ ਲੱਗ ਰਹੀਆਂ ਨੇ। ਇਹ ਕੋਈ ਗਰੋਹ ਆ। ਇਸ ਸੰਬੰਧ 'ਚ ਅਸੀਂ ਜਲਦੀ ਇਹਨੂੰ ਗਰੋਹ ਨੂੰ ਕਰੈਕ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਬੜਾ ਸੰਜੀਦਾ ਮਾਮਲਾ ਹੈ ਜੀ।
ਲੱਗਦਾ ਹੈ ਗਿਰੋਹ ਜਿਹੜਾ ਵਾ ਨਵਾਂ ਇੱਕ ਤਿਆਰ ਹੋਇਆ, ਕਿਉਂਕਿ ਲੇਡੀਜ਼ ਦਾ ਗਿਰੋਹ ਪਹਿਲੀ ਵਾਰੀ ਇੱਕ ਅਸੀਂ ਕਹਿ ਸਕਦੇ ਤਸਵੀਰ ਸਾਹਮਣੇ ਆਈ ਹੈ ਜਿਹੜੀ ਲੇਡੀਜ਼ ਦਾ ਗਿਰੋਹ ਤੁਰਿਆ ਫਿਰਦਾ ਵਾ।
ਬਿਲਕੁਲ, ਜਿਹੜੀ ਇਹੋ ਜਿਹਾ ਇੰਸੀਡੈਂਟ ਸਾਡੇ ਸਾਹਮਣੇ ਪਹਿਲੀ ਵਾਰੀ ਆਇਆ ਵਾ, ਪਰ ਜਲਦੀ ਅਸੀਂ ਇਹਨੂੰ ਟਰੇਸ ਕਰਕੇ ਜਿਹੜੀਆਂ ਹੈਗੀਆਂ ਲੇਡੀਜ਼ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਬੜਾ ਸੰਜੀਦਾ ਮਾਮਲਾ ਜੀ। ਗੁਰੂ ਘਰਾਂ 'ਚ ਲੋਕ ਸ਼ਰਧਾ ਨਾਲ ਨਤਮਸਤਕ ਹੋਣ ਲਈ ਆਉਂਦੇ ਕਿ ਇਹੋ ਜਿਹੀ ਘਟਨਾਵਾਂ ਵਾਪਰ ਰਹੀਆਂ, ਤਾਂ ਕਿਤੇ ਨਾ ਕਿਤੇ ਲੱਗਦਾ ਕਿ ਹੋਰ ਚੌਕਸੀ ਰੱਖਣ ਦੀ ਲੋੜ ਹੈ ਜੀ, ਸਖਤੀ ਵਧਾਉਣ ਦੀ ਲੋੜ ਹੈ।
ਦੇਖੋ, ਕਿਤੇ ਵੀ ਭੀੜ ਭੜੱਕਾ ਹੋਵੇ, ਚਾਹੇ ਗੁਰੂ ਘਰ ਹੋਵੇ, ਚਾਹੇ ਕੋਈ ਵੀ ਜਿੱਦਾਂ ਰੇਲਵੇ ਸਟੇਸ਼ਨ, ਬੱਸ ਸਟੈਂਡ ਹੋਵੇ, ਪਿਕ ਪਾਕਟ ਜਿਹੜੇ ਉੱਥੇ ਤੁਰੇ ਫਿਰਦੇ ਨੇ, ਸਨੈਚਿੰਗ ਜਿਹੜੇ ਪਰਸ ਕੱਢਣੇ ਜਾਂ ਮੋਬਾਈਲ ਕੱਢਣੇ, ਇਹੋ ਜਿਹੇ ਇੰਸੀਡੈਂਟ ਤਕਰੀਬਨ ਹੁੰਦੇ ਰਹਿੰਦੇ ਨੇ। ਪਰ ਫਿਰ ਵੀ ਜਿਹੜਾ ਇੰਸੀਡੈਂਟ ਇਸ ਤਰ੍ਹਾਂ ਦਾ ਗੁਰਦੁਆਰਾ ਵਿੱਚ ਹੈ, ਗੁਰੂ ਘਰ 'ਚ ਸਾਡੇ ਨੋਟਿਸ 'ਚ ਪਹਿਲੀ ਵਾਰੀ ਆਇਆ ਵਾ, ਪਰ ਅਸੀਂ ਇੱਥੇ ਟੀਮਾਂ ਸਪੈਸ਼ਲ ਲਗਾ ਦਿੱਤੀਆਂ ਨੇ, ਜਲਦੀ ਇਹਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਤਾਂ ਸਰ, ਜੇਕਰ ਅਸੀਂ ਗੱਲ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜੇ ਕਿਸੇ ਦੀ ਪਹਿਚਾਣ ਦੇ ਵਿੱਚ ਆਉਂਦੀਆਂ ਨੇ ਤਾਂ ਕਿੱਥੇ ਇਤਲਾਹ ਕਰਨੀ ਚਾਹੀਦੀ ਹੈ ਜੀ ਉਹਨਾਂ ਨੂੰ?
ਪਬਲਿਕ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਇਹਨਾਂ ਬਾਰੇ ਕੋਈ ਪਤਾ ਲੱਗਦਾ ਤਾਂ ਪਹੁੰਚ ਕੇ ਅਸੀਂ ਜਲਦੀ ਇਹਨਾਂ ਨੂੰ ਫੜ ਸਕੀਏ। ਇਸ ਤੋਂ ਇਲਾਵਾ ਜਦੋਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਭੀੜ ਭੜੱਕੇ ਵਾਲੀ ਜਗ੍ਹਾ 'ਤੇ ਜਦੋਂ ਜਾਂਦੇ, ਖਾਸ ਕਰਕੇ ਗੁਰਦੁਆਰਾ, ਮੰਦਿਰ ਜਾਂ ਚਰਚ ਜਾਂਦੇ ਨੇ, ਤਾਂ ਆਪਣੇ ਵਸਤੂਆਂ ਦਾ, ਆਪਣੇ ਬੈਗ ਦਾ, ਸਮਾਨ ਦਾ ਧਿਆਨ ਰੱਖਣ।